ਰਾਮ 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 ਬੋਲ ਬੋਲ ਰਾਮ। ਰਾਮ ਰਾਮ ਬੋਲ ਬੋਲ ਰਾਮ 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 ਬੋਲ ਬੋਲ। ਮਤਲਬ ਇਹ ਨਹੀਂ ਕਿ ਸਭ ਕੋਈ ਰਾਮ ਹੀ ਜਪੇ। ਸਪਸ਼ਟ ਕੀਤਾ ਹੈ, ਆਪਣੇ ਰਾਮ ਭਜ ਰੇ ਆਲਸੀਆ, ਜੋ ਕੋਈ ਤੇਰਾ ਰਾਮ ਹੈ। ਕਿਸੇ ਦਾ ਰਾਮ ਕੋਈ, ਕਿਸੇ ਦਾ ਕੋਈ, ਪਰ ਜਿਹੜਾ ਵੀ ਜਿਸ ਦਾ ਰਾਮ ਹੈ ਉਸ ਨੂੰ ਜ਼ਰੂਰ ਜਪੇ, ਮਨ ਲਾ ਕੇ ਜਪੇ ਔਰ ਸੰਗਤ ਵਿੱਚ ਬਹਿ ਕੇ ਜਪੇ। ਆਪਣੇ ਰਾਮ ਭਜ, ਜਹਾਂ ਜਹਾਂ ਜਿਸ ਕੀ ਲਗਨ ਹੈ ਤਹਾਂ ਤਹਾਂ ਤਿਸ ਕਾ ਰਾਮ। 10 ਬੱਚੇ ਖੜੋਤੇ ਹੋਵਣ, ਦਸਾਂ ਨੂੰ ਇੱਕੇ ਵਾਰੀ ਕਹਿ ਦਈਏ ਬਈ ਆਪਣੇ ਪਿਤਾ ਦੇ ਆਖੇ ਲੱਗਿਆ ਕਰੋ। ਹੁਣ ਪਿਤਾ ਦਸਾਂ ਦਾ ਆਪਣਾ ਆਪਣਾ ਹੈ, ਸਾਰਿਆਂ ਦਾ ਇੱਕੋ ਨਹੀਂ, ਪਰ ਜਿਹੜਾ ਇੱਕ ਉਪਦੇਸ਼ ਕਰ ਦਿੱਤਾ ਵੀ ਆਪਣੇ ਪਿਤਾ ਦੇ ਆਖੇ ਲੱਗਣਾ, ਇਹ ਸਾਰਿਆਂ ਨੂੰ ਸਾਂਝਾ। ਉਹ ਆਖਿਆ ਆਪਣੇ ਰਾਮ ਭਜ, ਬਈ ਆਪਣੇ ਰਾਮ ਨੂੰ ਜੋ ਤੇਰਾ ਆਪਣਾ ਹੈ। ਆ ਕਿਤਨੀਆਂ ਮਾਈਆਂ ਬੈਠੀਆਂ ਨੇ, ਜੇ ਇੱਕ ਵਾਰੀ ਕਹਿ ਦਈਏ ਆਪਣੇ ਪਤੀ ਦੀ ਸੇਵਾ ਕਰਿਆ ਕਰੋ, ਤਾਂ ਜੋ ਜਿਸ ਦਾ ਪਤੀ ਹੈ ਉਸਨੇ ਉਸੇ ਦੀ ਸੇਵਾ ਕਰਨੀ। ਤੋ ਆਪਣੇ ਰਾਮ ਭਜ ਰੇ ਆਲਸੀਆ, ਆਲਸ ਨਾ ਕਰ। ਰਾਮ ਜਪਣ ਵੇਲੇ ਆਲਸ ਨਾ ਆਵੇ। ਆਪਣੇ ਰਾਮ ਭਜ ਰੇ ਆਲਸੀਆ, ਕੋਈ ਰਾਮ ਨਾ ਭਜੇ, ਆਪਣੇ ਪਰਮੇਸ਼ਰ ਨੂੰ ਨਾ ਜਪੇ, ਗੁਰੂ ਦੇ ਚਰਨਾਂ ਵਿੱਚ ਹਾਜ਼ਰ ਨਾ ਹੋਵੇ ਤੇ ਆਖੇ ਮੈਂ ਹੋਰ ਕਰਮ ਕਰ ਲਵਾਂ। ਤਾਂ ਆਖਿਆ ਗਿਆ ਪਿੰਡ ਭਰਤਾ, ਗਿਆ ਤੇ ਜਾ ਕੇ ਪਿੰਡ ਭਰਾ ਦਿਓ ਜੀ, ਇਸ ਦੀ ਕਲਿਆਣ ਹੋ ਜਾਏਗੀ। ਸਾਹਿਬ ਆਖਦੇ ਨੇ ਨਹੀਂ ਹੋਏਗੀ। ਜੋ ਆਪਣੇ ਰਾਮ ਤੋਂ ਬੇਮੁਖ ਹੋ ਕੇ ਮਰਿਆ ਉਸ ਦੀ ਕਲਿਆਣ ਕਿਵੇਂ ਹੋ ਸਕਦੀ? ਤਾਂ ਹੀ ਕਬੀਰ ਨੇ ਆਖਿਆ, ਕਹੋ ਗੁਰੂ ਗੱਜ ਸ਼ਿਵ ਸਭ ਕੋਈ ਜਾਣੇ, ਕਹੋ ਗੁਰੂ ਗੱਜ ਸ਼ਿਵ ਸਭ ਕੋਈ ਜਾਣੇ, ਮੂਆ ਕਬੀਰ ਰਮਤ ਸ੍ਰੀ ਰਾਮੇ। ਕਿ ਕਬੀਰ ਆਪਣੇ ਰਾਮ ਨੂੰ ਜਪਦਾ ਮੋਇਆ ਵੀ ਤੁਸੀਂ ਮੇਰੇ ਗਵਾਹ ਹੋ ਨਾ। ਆਪਣੇ ਰਾਮ ਨੂੰ ਜਪਣਾ ਜਿਹੜਾ ਜਿਸ ਦਾ ਰਾਮ ਹੈ।
ਕਬੀਰ ਨੇ ਸੋਚਿਆ ਵੀ ਬਨਾਰਸ ਵਿੱਚ ਆ ਕੇ ਮਰ ਜਾਣਾ ਸਭ ਕੋਈ ਸਮਝਦਾ ਹੈ ਬਈ ਸਿੱਧਾ ਬੈਕੁੰਠ ਨੂੰ ਗਿਆ। ਜੋ ਕੋਈ ਸ਼ਿਵਪੁਰੀ ਵਿੱਚ ਮਰੇਗਾ ਸਵਰਗ ਨੂੰ ਜ਼ਰੂਰ ਜਾਏਗਾ। ਸ਼ਿਵ ਜੀ ਨੇ ਵਰਦਾਨ ਦਿੱਤਾ ਹੋਇਆ ਹੈ। ਤੇ ਆਮ ਲੋਕੀ ਇਸ ਗੱਲ ਤੇ ਅੱਖਾਂ ਮੀਟ ਕੇ ਤੁਰ ਪਏ ਹਨ। ਨਾਮ ਕੋਈ ਜਪਦਾ ਨਹੀਂ, ਜਰਾ ਇਹਨਾਂ ਨੂੰ ਸੋਝੀ ਤਾਂ ਪਾ ਦੇ। ਬਾਣੀ ਵਿੱਚ ਵੀ ਸਾਹਿਬ ਨੇ ਆਖਿਆ, ਮਨੋਂ ਕਠੋਰ ਮਰੇ ਬਨਾਰਸ ਨਰਕ ਨਾ ਬਾਚਿਆ ਜਾਏ। ਮਨ ਦਾ ਹੋਵੇ ਕਠੋਰ, ਜਿਸ ਦਾ ਮਨ ਢਲਿਆ ਨਹੀਂ, ਤੇ ਮਨ ਜਦ ਵੀ ਢਲੇਗਾ ਆਪਣੇ ਗੁਰੂ ਦੇ ਬਚਨ ਸੁਣ ਕੇ ਹੀ ਢਲੇਗਾ। ਮਨੋਂ ਕਠੋਰ ਮਰੇ ਬਨਾਰਸ ਨਰਕ ਨਾ ਬਾਚਿਆ ਜਾਈ। ਮਨ ਦਾ ਹੋਵੇ ਕਠੋਰ ਤੇ ਮਰ ਜਾਏ ਬਨਾਰਸ ਵਿੱਚ ਆਣ ਕੇ, ਉਹ ਨਰਕਾਂ ਤੋਂ ਬਚ ਨਹੀਂ ਸਕਦਾ। ਸ਼ਿਵ ਜੀ ਨੇ ਭਾਵੇਂ ਵਰ ਦਿੱਤਾ ਹੋਇਆ ਵੀ ਮੇਰੀ ਪੁਰੀ ਵਿੱਚ ਕੋਈ ਮਰੇਗਾ ਸਵਰਗ ਨੂੰ ਜਾਏਗਾ, ਪਰ ਆਖਿਆ ਮਨ ਦਾ ਕਠੋਰ, ਸ਼ਿਵ ਜੀ ਦਾ ਵਰਦਾਨ ਦਿੱਤਾ ਹੋਇਆ ਵੀ ਉਸ ਨੂੰ ਨਹੀਂ ਲੱਗੇਗਾ। ਤੇ ਹਰ ਕਾ ਸੰਤ ਮਰੇ ਹੜੰਬੇ, ਪਰਮੇਸ਼ਰ ਦਾ ਹੋਵੇ ਸੰਤ ਕੋਈ ਪਿਆਰਾ ਨਾਮ ਜਪਣ ਵਾਲਾ ਤੇ ਮਰ ਜਾਏ ਹੜੰਬਾ ਧਰਤੀ ਤੇ, ਕਠੋਰ ਧਰਤੀ ਤੇ, ਉਸ ਧਰਤੀ ਤੇ ਜਿੱਥੇ ਸਾਰੀ ਉਮਰ ਕਸਾਈਆਂ ਨੇ ਜੀਵ ਘਾਤ ਕੀਤੇ ਹਨ। ਕਿ ਐਸੀ ਕਠੋਰ ਭੂਮੀ ਤੇ ਕੋਈ ਰੱਬ ਦਾ ਪਿਆਰਾ ਅਖੀਰ ਤੇ ਸਵਾਸ ਦੇ ਗਿਆ ਔਰ ਜਪ ਰਿਹਾ ਸੀ ਸ੍ਰੀ ਵਾਹਿਗੁਰੂ, ਤਾਂ ਉਹ ਸਿਰਫ ਕੱਲਾ ਨਹੀਂ ਤਰੇਗਾ। ਹਰ ਕਾ ਸੰਤ ਮਰੇ ਹੜੰਬੇ, ਆਖਿਆ ਸਗਲੀ ਸੈਨ ਤਰਾਈ। ਇਹ ਹੜੰਬਾ ਧਰਤੀ ਨੇੜੇ ਹੀ ਹੈ, ਸਾਡੇ ਪਾਸੇ ਵੀ ਹੜੰਬਾ ਧਰਤੀ ਆਖਦੇ ਸਨ। ਹੜੰਬਾ ਧਰਤੀ ਜਿੱਥੇ ਸੱਜਣ ਠੱਗ ਹੋਇਆ, ਕਠੋਰ ਧਰਤੀ। ਇਸ ਪਾਸੇ ਕੋਈ ਮੂੰਹ ਕਰਕੇ ਨਹੀਂ ਸੀ ਤੁਰਦਾ ਵੀ ਜਿਹੜਾ ਸੱਜਣ ਦੇ ਵਸ ਪੈ ਗਿਆ ਉਹ ਫਿਰ ਜਾਨੋਂ ਗਿਆ, ਜਾਨੋਂ ਗਿਆ ਤੇ ਫਿਰ ਜਹਾਨੋਂ ਗਿਆ। ਬਾਬੇ ਨੇ ਜਿਸ ਵੇਲੇ ਰੁਖ ਕੀਤਾ ਸੱਜਣ ਦੀ ਕਠੋਰ ਧਰਤੀ ਵੱਲ, ਮਰਦਾਨੇ ਆਖਿਆ, ਪਾਤਸ਼ਾਹ ਇਧਰ ਜੇ ਮੂੰਹ ਕਰਕੇ ਤੁਰਦਾ ਤੇ ਅੱਗੋਂ ਇੰਜ ਜਾਪਦਾ ਜਿਵੇਂ ਅੱਗ ਪਈ ਬਲਦੀ ਹੋਵੇ, ਸੇਕ ਆਉਂਦਾ ਹੈ। ਹਾਂ ਮਰਦਾਨਿਆਂ, ਕਠੋਰ ਧਰਤੀ ਹੈ, ਹੜੰਬਾ ਧਰਤੀ, ਤੁਲੰਬੇ ਬਲਦੀ। ਇੱਥੇ ਇੱਕ ਮਹਾਪਾਪੀ ਬੈਠਾ ਹੈ ਜਿਸਨੇ ਬੜੇ ਪਾਪ ਕੀਤੇ, ਬੜਿਆਂ ਜੀਵਾਂ ਦਾ ਇਸਨੇ ਘਾਤ ਕੀਤਾ, ਬਹੁਤ ਠੱਗੇ ਹਨ।
ਤੇ ਮਰਦਾਨਿਆਂ ਉੱਥੇ ਇਸ ਵਾਸਤੇ ਚੱਲਣਾ ਹੈ ਕਿ ਐਡਾ ਪਾਪੀ ਵੀ ਜੇ ਨਜ਼ਰ ਵਿੱਚ ਆਏਗਾ ਤਾਂ ਦੁਨੀਆ ਦੇਖੇਗੀ, ਉਹ ਤਰੇਗਾ। ਸਿਰਫ ਕੱਲਾ ਨਹੀਂ ਤਰੇਗਾ, ਬਲਕਿ ਤਾਰਨ ਜੋਗਾ ਹੋ ਜਾਏਗਾ। ਉਸ ਹੜੰਬਾ ਧਰਤੀ ਨੂੰ ਤੀਰਥ ਬਣਾ ਦੇਣਾ ਹੈ ਕਿ ਲੋਕੀ ਆਵਣ ਤੇ ਭਾਈ ਕਬਰ ਭਾਈ ਸੱਜਣ ਦੇ ਉਸ ਗੁਰਦੁਆਰੇ ਨੂੰ ਜਿੱਥੇ ਉਸ ਦੀ ਸਮਾਧ ਹੋਵੇਗੀ, ਲੋਕੀ ਮੱਥਾ ਟੇਕਣਗੇ। ਮੈਂ ਆਪ ਦੇਖੀ ਹੈ, ਮੁਲਤਾਨ ਜ਼ਿਲ੍ਹੇ ਵਿੱਚ ਮਖਦੂਮਪੁਰ ਸਟੇਸ਼ਨ ਦੇ ਨਾਲ ਭਾਈ ਸੱਜਣ ਦੀ ਸਮਾਧ ਤੇ ਮੇਲਾ ਲੱਗਦਾ ਸੀ, ਮੇਲਾ। ਜਪਣ ਵਾਲਾ ਜੋ ਹੋ ਗਿਆ ਤੋ ਹਰ ਕਾ ਸੰਤ ਮਰੇ ਹੜੰਬੇ ਸਗਲੀ ਸੈਨ ਤਰਾਈ। ਕਬੀਰ ਦਾ ਅੰਤ ਵੇਲਾ ਸੀ, ਸੇਵਕ ਸਾਰੇ ਰੋ ਰਹੇ ਸਨ, ਕੋਈ ਸਾਨੂੰ ਸੇਵਾ ਬਖਸ਼ੋ, ਕੋਈ ਹੁਕਮ ਦਿਓ, ਤੁਸੀਂ ਹੁਣ ਜਾ ਰਹੇ ਹੋ, ਕੋਈ ਸਾਡੇ ਕਲਿਆਣ ਦਾ ਸਾਨੂੰ ਉਪਦੇਸ਼ ਕਰੋ, ਅਸੀਂ ਕਿਵੇਂ ਤਰਾਂਗੇ? ਕਬੀਰ ਨੇ ਆਖਿਆ, ਫਿਰ ਮੇਰਾ ਇੱਕ ਬਚਨ ਮੰਨ ਲਓ। ਕਿਹੜਾ? ਮੇਰਾ ਮੰਜਾ ਚੁੱਕ ਲਓ, ਇਸ ਕਾਸ਼ੀਪੁਰੀ ਤੋਂ ਮੈਨੂੰ ਬਾਹਰ ਲੈ ਚੱਲੋ, ਉਸ ਹੜੰਬਾ ਧਰਤੀ ਤੇ ਲੈ ਚਲੋ ਜਿਹੜੀ ਥਾਂ ਰਿਖੀ ਦੀ ਸਰਾਪੀ ਹੋਈ ਹੈ। ਸ਼ਿਵ ਜੀ ਨੇ ਜਦੋਂ ਸ਼ਿਵਪੁਰੀ ਬਣਾਈ, ਕਾਸ਼ੀਪੁਰੀ ਬਣਾਈ, ਵਰਦਾਨ ਦਿੱਤਾ ਵੀ ਜੋ ਕੋਈ ਇੱਥੇ ਆਣ ਕੇ ਮਰੇਗਾ ਉਹ ਵੈਕੁੰਠ ਨੂੰ ਜਾਏਗਾ। ਇਸ ਵਾਸਤੇ ਬੜੇ ਬੜੇ ਧਨੀ ਲੋਕ ਜਿਸ ਵੇਲੇ ਕੰਮ ਕਾਜ ਤੋਂ ਵਿਹਲੇ ਹੋ ਗਏ, ਪੁੱਤਰਾਂ ਨੇ ਸਾਰਾ ਕੁਝ ਸੰਭਾਲ ਲਿਆ ਤੇ ਹੁਣ ਕਰਨ ਜੋਗੇ ਨਹੀਂ ਰਹੇ, ਚਲੋ ਵੀ ਕਾਸ਼ੀ ਜਾ ਕੇ ਵਸੀਏ, ਅਖੀਰਲਾ ਸਮਾਂ ਉੱਥੇ ਗੁਜ਼ਾਰੀਏ ਕਿ ਸਾਰੀ ਉਮਰ ਪਾਪ ਕੀਤੇ ਹਨ, ਸ਼ਿਵ ਜੀ ਦੇ ਵਰਦਾਨ ਨਾਲ ਸ਼ਾਇਦ ਪਿੱਛੋਂ ਕਲਿਆਣ ਹੋ ਜਾਏ। ਪਰ ਕਬੀਰ ਨੇ ਇਸ ਗੱਲ ਨੂੰ ਝੁਠਲਾਵਣ ਵਾਸਤੇ ਆਖਿਆ, ਮੇਰਾ ਮੰਜਾ ਚੁੱਕ ਲਓ ਤੇ ਹੜੰਬਾ ਧਰਤੀ ਤੇ ਲੈ ਜਾਓ। ਹੜੰਬਾ ਧਰਤੀ ਇੱਥੋਂ ਥੋੜੇ ਹੀ ਮੀਲਾਂ ਤੇ ਹੈ, ਥੋੜੀ ਕੁ ਦੂਰ ਹੈ, ਜਿੱਥੇ ਇੱਕ ਰਿਖੀ ਦੇ ਮਨ ਵਿੱਚ ਖਿਆਲ ਆਇਆ, ਜੇ ਸ਼ਿਵ ਜੀ ਵਰ ਦੇ ਕੇ ਆਪਣੀ ਨਗਰੀ ਵਸਾ ਸਕਦੇ ਹਨ ਤੇ ਮੇਰੀ ਕਮਾਈ ਕੋਈ ਘੱਟ ਤਾਂ ਨਹੀਂ, ਮੈਂ ਵੀ ਐਸੀ ਨਗਰੀ ਰਚਾਂਗਾ ਕਿ ਲੋਕ ਮੇਰੀ ਪੁਰੀ ਵਿੱਚ ਆਣ ਕੇ ਵਸਣਗੇ। ਬਹਿ ਗਿਆ ਤਪੱਸਿਆ ਕਰਨ। ਸ਼ਿਵ ਜੀ ਨੇ ਸੋਚਿਆ ਤਾਂ ਮੁਕਾਬਲੇ ਤੇ ਉਤਰ ਆਇਆ, ਮੇਰੀ ਨਗਰੀ ਦੇ ਨਾਲ ਹੀ ਆਣ ਕੇ ਬੈਠ ਗਿਆ। ਥੋੜੀ ਕੁ ਦੂਰ ਕਿਤੇ ਉਰੇ ਪਰੇ ਹੁੰਦਾ ਤਾਂ ਗੱਲ ਹੋਰ ਸੀ, ਲੋਕਾਂ ਦੇ ਮਨਾਂ ਵਿੱਚ ਸੰਸਾ ਪੈ ਜਾਏਗਾ, ਇੱਥੇ ਵਸੀਏ ਕਿ ਉੱਥੇ ਵਸੀਏ। ਇਸ ਵਾਸਤੇ ਇੱਕ ਮਾਮੂਲੀ ਬੰਦੇ ਦਾ ਰੂਪ ਧਾਰ ਕੇ ਕੋਲ ਆਣ ਬੈਠੇ ਤੇ ਪੁੱਛਣ ਲੱਗੇ, ਮਹਾਰਾਜ ਬੜੀ ਤਪੱਸਿਆ ਕਰ ਰਹੇ ਹੋ? ਅਖੇ ਹਾਂ। ਕੋਈ ਮਤਲਬ ਹੈ? ਅਖੇ ਬਾਰਾ। ਕੀ ਮਤਲਬ ਹੈ? ਉਹਨੇ ਆਖਿਆ, ਮੈਂ ਵੀ ਇੱਥੇ ਇੱਕ ਨਗਰੀ ਵਸਾਣੀ ਹੈ ਔਰ ਨਗਰੀ ਨੂੰ ਇਹ ਵਰਦਾਨ ਦੇਣਾ, ਜੋ ਕੋਈ ਮੇਰੀ ਪੁਰੀ ਵਿੱਚ ਆਣ ਕੇ ਵਸੇਗਾ ਉਹ ਵੀ ਸਵਰਗ ਨੂੰ ਜਾਏਗਾ।
ਮਹਾਰਾਜ ਬੜਾ ਬਲ ਹੈ, ਬੜੀ ਤਪੱਸਿਆ ਕਰ ਰਹੇ ਹੋ, ਬੜਾ ਵਰਦਾਨ ਦੇਣ ਦੀ ਇੱਛਾ ਹੈ। ਪਰ ਝਟ ਬਾਅਦ ਮੁੜ ਚਾ ਪੁੱਛਿਆ, ਮਹਾਰਾਜ ਜੋ ਤੁਹਾਡੀ ਪੁਰੀ ਵਿੱਚ ਇੱਥੇ ਆਣ ਕੇ ਮਰੇਗਾ ਉਹ ਕਿੱਥੇ ਜਾਏਗਾ? ਉਹਨੇ ਆਖਿਆ, ਤੂੰ ਵੀ ਬਈ ਬੜਾ ਕੋਈ ਮੂਰਖ ਹੈ, ਬਾਰ-ਬਾਰ ਪੁੱਛਣਾ ਕਿੱਥੇ ਜਾਏਗਾ। ਮੈਂ ਜੋ ਕਹਿ ਦਿੱਤਾ ਵੀ ਜੋ ਕੋਈ ਇੱਥੇ ਮਰੇਗਾ ਉਹ ਵੈਕੁੰਠ ਨੂੰ ਜਾਏਗਾ, ਸਵਰਗ ਨੂੰ ਜਾਏਗਾ। ਕੋਈ ਲੋੜ ਨਹੀਂ ਜਪ ਦੀ, ਕੋਈ ਲੋੜ ਨਹੀਂ ਤਪ ਦੀ। ਮੈਂ ਇਤਨਾ ਜਪ ਤਪ ਕੀਤਾ ਕਿ ਮੇਰੇ ਵਰਦਾਨ ਨਾਲ ਜੋ ਕੋਈ ਇਸ ਮੇਰੀ ਵਸਾਈ ਪੁਰੀ ਵਿੱਚ ਮਰੇਗਾ ਉਹ ਵੈਕੁੰਠ ਨੂੰ ਜਾਏਗਾ। ਥੋੜੀ ਦੇਰ ਬਾਅਦ ਸ਼ਿਵ ਜੀ ਨੇ ਮੁੜ ਚਾ ਪੁੱਛਿਆ, ਮਹਾਰਾਜ ਮੈਨੂੰ ਭੁੱਲ ਗਿਆ, ਉਹ ਕਿੱਥੇ ਜਾਏਗਾ ਮਰ ਕੇ? ਫਿਰ ਕਹਿ ਦਿੱਤਾ, ਬਈ ਵੈਕੁੰਠ ਨੂੰ ਜਾਏਗਾ, ਸਵਰਗ ਨੂੰ ਜਾਏਗਾ। ਤੇ ਝਟ ਬਾਅਦ ਮੁੜ ਚਾ ਪੁੱਛਿਆ, ਮਹਾਰਾਜ ਉਹ ਕਿੱਥੇ ਜਾਏਗਾ? ਸ਼ਿਵ ਜੀ ਨੂੰ ਬਾਰ-ਬਾਰ ਪੁੱਛਦਿਆਂ ਵੇਖ ਕੇ ਰਿਖੀ ਨੂੰ ਗੁੱਸਾ ਆ ਗਿਆ ਤੇ ਕਹਿੰਦਾ, ਓਏ ਨਰਕਾਂ ਨੂੰ ਜਾਏਗਾ, ਹੋਰ ਕਿੱਥੇ ਜਾਏਗਾ? ਉਹਨੇ ਆਖਿਆ, ਬਸ ਮਹਾਰਾਜ ਤੁਹਾਡੇ ਮੂੰਹੋਂ ਇਹੀ ਕਹਾਣਾ ਸੀ। ਤੋ ਸਰਾਪੀ ਧਰਤੀ ਉੱਤੇ ਕੋਈ ਵੀ ਮਰਨਾ ਨਹੀਂ ਚਾਹੁੰਦਾ, ਕਿਉਂਕਿ ਰਿਖੀ ਨੇ ਦਿੱਤਾ ਹੋਇਆ ਸਰਾਪ, ਜੋ ਕੋਈ ਇੱਥੇ ਮਰੇਗਾ ਉਹ ਨਰਕ ਵਿੱਚ ਜਾਏਗਾ। ਉਹਨੂੰ ਆਖਿਆ ਹੜੰਬਾ ਧਰਤੀ। ਤੇ ਅੰਤ ਵੇਲੇ ਕਬੀਰ ਨੇ ਆਖਿਆ, ਮੇਰਾ ਮੰਜਾ ਚੁੱਕ ਲਓ, ਮੈਨੂੰ ਉਸ ਹੜੰਬਾ ਧਰਤੀ ਤੇ ਲੈ ਚੱਲੋ, ਕਿਉਂਕਿ ਮੈਂ ਉੱਥੇ ਜਾ ਕੇ ਮਰਨਾ ਚਾਹੁੰਦਾ ਹਾਂ। ਮੈਂ ਦੱਸਣਾ ਕਿ ਨਾਮ ਜਪਣ ਵਾਲਾ ਭਾਵੇਂ ਕਿਤੇ ਮਰ ਜਾਏ, ਕਿਹੜੀ ਸਰਾਪੀ ਹੋਈ ਧਰਤੀ ਹੋਵੇ, ਉਹ ਕੱਲਾ ਨਹੀਂ ਤਰਦਾ, ਆਪਣੀ ਸਗਲੀ ਸੈਨਾ ਸੰਗੀ ਸਾਥੀ ਨਾਲ ਤਾਰਦਾ ਹੈ। ਕਿਉਂਕਿ ਜਪ ਗੋਬਿੰਦ ਸੰਗੀ ਸਭ ਤਾਰੇ, ਜਪ ਗੋਬਿੰਦ ਸੰਗੀ ਸਭ ਤਾਰੇ, ਬਹੁਤ ਨਾਹੀ ਪੰਚ ਬਟਵਾਰੇ। ਜਿਨ੍ਹਾਂ ਪਰਮੇਸ਼ਰ ਦਾ ਨਾਮ ਜਪਿਆ, ਕੋਈ ਕਰਮ ਧਰਮ ਹੋਰ ਮਨ ਵਿੱਚ ਨਹੀਂ ਆਰਾਧਿਆ। ਕਈ ਪ੍ਰਮਾਣ ਦਿੰਦੇ ਹਨ ਜੀ, ਨਾਵੇਂ ਪਾਤਸ਼ਾਹ ਨੇ ਆਖਿਆ ਹੈ, ਨਾ ਹਰ ਭਜਿਓ ਨਾ ਤੀਰਥ ਸੇਵਿਓ। ਮੈਂ ਨਾ ਪਰਮੇਸ਼ਰ ਦਾ ਨਾਮ ਜਪਿਆ, ਨਾ ਮੈਂ ਤੀਰਥਾਂ ਤੇ ਗਿਆ ਹਾਂ। ਤਾਂ ਤੀਰਥਾਂ ਨੂੰ ਉਹਨਾਂ ਨੇ ਵੀ ਮੁੱਖ ਰੱਖਿਆ। ਬਾਣੀ ਵਿੱਚ ਆਖਿਆ, ਜਦੋਂ ਸਤਿਗੁਰੂ ਤੀਰਥਾਂ ਤੇ ਗਏ ਤਾਂ ਆਪਣੀ ਕਲਿਆਣ ਵਾਸਤੇ ਨਹੀਂ ਗਏ। ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ। ਕਿ ਲੋਕ ਤੀਰਥਾਂ ਤੇ ਜਾ ਕੇ ਵੀ ਤੀਰਥਾਂ ਦਾ ਮਹਾਤਮ ਨਹੀਂ ਜਾਣਦੇ। ਇਸ ਵਾਸਤੇ ਗਰੀਬ ਨਿਵਾਜ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਤੀਰਥਾਂ ਤੇ ਚੱਲੇ, ਕਿਉਂਕਿ ਪਹਿਲਾਂ ਗੁਰਗੱਦੀ ਮਿਲਣ ਤੋਂ ਪਹਿਲਾਂ ਆਪ ਤੀਰਥਾਂ ਤੇ ਜਾਂਦੇ ਸਨ ਔਰ ਲੋਕਾਂ ਨੂੰ ਦੇਖਦੇ ਸਨ। ਦੇਖ ਕੇ ਬੜੇ ਹੈਰਾਨ ਹੁੰਦੇ ਸਨ, ਓਏ ਗੰਗਾ ਤੇ ਆ ਕੇ ਵੀ ਲੋਕ ਝੂਠ ਬੋਲਦੇ ਹਨ, ਗੰਗਾ ਤੇ ਵੀ ਜੁੱਤੀ ਚੋਰ ਆ ਜਾਂਦੇ ਨੇ, ਜਿਵੇਂ ਕੋਈ ਸੰਗਤ ਵਿੱਚ ਵੀ ਆ ਜਾਂਦਾ, ਪਰ ਕਾਹਦੇ ਵਾਸਤੇ? ਜੁੱਤੀਆਂ ਚੁਰਾਉਣ ਵਾਸਤੇ। ਕਿਸੇ ਦੀ ਕੋਈ ਚੀਜ਼ ਡਿੱਗ ਪਈ, ਉਹ ਚੁੱਕ ਲਈ। ਝਟਕ ਤਾਂ ਖਿਆਲ ਰਿਹਾ ਬਈ ਵਾਪਸ ਕਰਨੀ ਹੈ, ਪਰ ਹੌਲੀ ਹੌਲੀ ਮਨ ਬੇਈਮਾਨ ਹੁੰਦਾ ਗਿਆ, ਬੋਝੇ ਵਿੱਚ ਪਾਈ ਤੇ ਮੁੜ ਮੁੱਕਰ ਗਿਆ। ਫਿਰ ਸਮਝ ਲਿਆ ਮੇਰੀ ਹੈ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਉਹਨਾਂ ਨੇ ਕੋਈ ਮਹਾਤਮ ਨਹੀਂ ਜਾਣਿਆ ਤੀਰਥ ਦਾ, ਨਾ ਸੰਗਤ ਦਾ। ਇਸ ਵਾਸਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਸੋਚਿਆ ਬੜੀ ਭੀੜ ਹੁੰਦੀ ਹੈ ਤੀਰਥਾਂ ਤੇ, ਚਲੋ ਬਈ ਤੀਰਥਾਂ ਨੂੰ ਪਰਸੀਏ ਤੇ ਜੋ ਤੀਰਥ ਯਾਤਰੂ ਆਉਂਦੇ ਹਨ ਉਹਨਾਂ ਨੂੰ ਨਾਮ ਦਾ ਉਪਦੇਸ਼ ਦੇਈਏ। ਤੋ ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ। ਇਸੇ ਤਰ੍ਹਾਂ ਸਤਿਗੁਰੂ ਤੁਰਦੇ ਤੁਰਦੇ ਦਰਿਆ ਦੇ ਕਿਨਾਰੇ ਆਏ, ਦਿਨ ਛਪਣ ਵਾਲਾ ਸੀ। ਮਲਾਹ ਨੂੰ ਸੱਦਿਆ, ਓਏ ਬੇੜੀ ਲਿਆ। ਉਹਨੇ ਸੋਚਿਆ ਬਹੁਤ ਲੋਕ ਹਨ ਇਹਨਾਂ ਦੇ ਨਾਲ ਤੇ ਰਾਤ ਅੱਧੀ ਹੋ ਜਾਏਗੀ ਬੇੜੀ ਤੇ ਪਾਰ ਕਰਦਿਆਂ ਕਰਦਿਆਂ। ਉਹਨੇ ਆਖਿਆ ਜੀ ਹੁਣ ਵੇਲਾ ਹੋ ਗਿਆ, ਠਹਿਰ ਜਾਓ, ਦਿਨ ਚੜ੍ਹੇਗਾ ਤਾਂ ਫਿਰ ਬੇੜੀ ਲਿਆਵਾਂਗਾ। ਮਲਾਹ ਜਵਾਬ ਦੇ ਕੇ ਚਲਾ ਗਿਆ। ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ ਹੁਣ ਰਾਤ ਇੱਥੇ ਹੀ ਗੁਜ਼ਾਰੋਗੇ? ਹਜ਼ੂਰ ਨੇ ਆਖਿਆ ਨਹੀਂ, ਪਾਰਲੇ ਕਿਨਾਰੇ ਚੱਲਾਂਗੇ। ਪਾਤਸ਼ਾਹ ਬੇੜੀ ਤਾਂ ਹੈ ਨਹੀਂ। ਆਖੇ ਨਾਮ ਜਹਾਜ਼ ਜੋ ਕੋਲ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਆ ਜਾਓ ਮੇਰੇ ਪਿੱਛੇ। ਪਰ ਕੋਈ ਰਸਨਾ ਕੇ ਖਾਲੀ ਨਾ ਹੋਵੇ, ਜੋ ਕੋਈ ਆਵੇ ਉਹ ਜਪਦਾ ਆਵੇ। ਸਾਰੇ ਹੀ ਜਪਦੇ ਜਪਦੇ ਪਾਰ ਹੋ ਗਏ। ਪਾਰਲੇ ਕਿਨਾਰੇ ਪਹੁੰਚੇ। ਮਲਾਹ ਬੜਾ ਅਚਰਜ, ਪਾਣੀ ਇਤਨਾ ਰੋੜ ਵਾਲਾ ਔਰ ਇਤਨਾ ਡੂੰਘਾ, ਇਹ ਸਾਰੇ ਤਰ ਕੇ ਆਏ ਨਹੀਂ, ਤੁਰਦੇ ਆਏ ਹਨ ਔਰ ਇਹਨਾਂ ਦੇ ਗਿੱਟੇ ਤੱਕ ਪਾਣੀ ਰਿਹਾ ਮਸਾਂ। ਇਹ ਤਾਂ ਕੋਈ ਬੜੇ ਕਰਨੀ ਵਾਲੇ ਹਨ, ਬੜੀ ਕਰਾਮਾਤ ਵਾਲੇ ਹਨ। ਦੁਹਾਈ ਪੈ ਗਏ। ਰਾਜਾ ਸੁਣ ਕੇ ਆਇਆ, ਚਰਨਾਂ ਤੇ ਮੱਥਾ ਟੇਕਿਆ, ਬੇਨਤੀ ਕੀਤੀ ਉਸ ਜੀ ਕੋਈ ਸੇਵਾ ਬਖਸ਼ੋ। ਸੱਚੇ ਪਾਤਸ਼ਾਹ ਨੇ ਆਖਿਆ ਸੇਵਾ ਕਰੇਗਾ? ਆਖੇ ਹਾਂ। ਤਾਂ ਫਿਰ ਜਿਹੜਾ ਵੀ ਕੋਈ ਇਸ ਘਾਟ ਤੇ ਆਵੇ ਉਸ ਤੋਂ ਮਸੂਲ ਨਾ ਲਿਆ ਜਾਵੇ, ਖਾਸ ਕਰਕੇ ਜੋ ਮੇਰਾ ਸਿੱਖ ਹੋਵੇ, ਕਹਿ ਦੇਵੇ ਮੈਂ ਗੁਰੂ ਕਾ ਸਿੱਖ ਹਾਂ, ਉਸ ਸਿੱਖ ਤੋਂ ਮਸੂਲ ਨਾ ਲਿਆ ਜਾਵੇ। ਕਿਉਂ? ਸਿੱਖ ਨੂੰ ਮੈਂ ਮਾਫੀ ਦਿੱਤੀ ਹੈ, ਸਿੱਖ ਨੂੰ ਜਮ ਵੀ ਨਹੀਂ ਪੁੱਛ ਸਕਦਾ। ਜਮ ਦੂਤ ਤਿਸ ਨਿਕਟ ਨਾ ਆਵੇ, ਸਾਧ ਸੰਗ ਹਰ ਕੀਰਤਨ ਗਾਵੇ। ਸਤਸੰਗ ਵਿੱਚ ਆ ਕੇ ਜੋ ਹਰੀ ਦਾ ਕੀਰਤਨ ਗਾਉਂਦਾ ਹੈ, ਜਮਦੂਤ ਵੀ ਉਸ ਨੂੰ ਨੇੜੇ ਆਣ ਕੇ ਪੁੱਛ ਨਹੀਂ ਸਕਦਾ ਵੀ ਤੇਰਾ ਟਿਕਟ, ਜ਼ਰੂਰਤ ਹੀ ਨਹੀਂ। ਫਸਟ ਕਲਾਸ ਵਿੱਚ ਕੋਈ ਸੁੱਤਾ ਪਿਆ, ਅੰਦਰੋਂ ਬੂਹਾ ਬੰਦ ਕਰਕੇ ਬੂਹਾ ਖੜਕਾ ਨਹੀਂ ਸਕਦਾ ਕੋਈ, ਉਹਨੂੰ ਉਠਾ ਨਹੀਂ ਸਕਦਾ।
ਉਹਦੀ ਪੋਜੀਸ਼ਨ ਏਡੀ ਹੈ, ਪਰ ਜਿੱਥੇ ਜਾ ਕੇ ਬੂਹਾ ਖੋਲੇਗਾ ਉੱਥੇ ਪੁੱਛਿਆ ਜਾਏਗਾ, ਪਰ ਸਿੱਖ ਨੂੰ ਕੋਈ ਨਹੀਂ ਪੁੱਛ ਸਕਦਾ ਜਿਸ ਕੋਲ ਦਰਗਾਹ ਦਾ ਟਿਕਟ ਹੈ। ਬਾਬਾ ਜੀ ਆਖਦੇ ਸਨ, ਇਹ ਜਪਜੀ ਸਾਹਿਬ ਦੀ ਪਹਿਲੀ ਪੌੜੀ, ਨਾਨਕ ਹੋਸੀ ਵੀ ਸੱਚ ਤੱਕ ਇਹ ਦਰਗਾਹ ਦਾ ਟਿਕਟ ਹੈ। ਇਹ ਟਿਕਟ ਪੱਕਾ ਕਰੋ, ਕਿਤੇ ਐਸਾ ਨਾ ਹੋਵੇ ਪੱਲੇ ਟਿਕਟ ਨਾ ਹੋਵੇ ਤੇ ਫਿਰ ਰਸਤੇ ਵਿੱਚ ਰੋਕੇ ਜਾਓ। ਸਾਧ ਸੰਗਤ ਬੋਲੋ ਸ੍ਰੀ। ਤਾਂ ਰਾਜੇ ਨੇ ਪੁੱਛਿਆ, ਮਹਾਰਾਜ ਸਾਨੂੰ ਕਿਵੇਂ ਪਤਾ ਲੱਗੇ ਵੀ ਇਹ ਤੁਹਾਡਾ ਸਿੱਖ ਹੈ? ਗੁਰੂ ਅਮਰਦਾਸ ਮਹਾਰਾਜ ਨੇ ਆਖਿਆ, ਜਿਹੜਾ ਵਾਹਿਗੁਰੂ ਕਹਿ ਦੇਵੇ ਸਮਝ ਲਈ ਮੇਰਾ ਸਿੱਖ ਹੈ। ਤੋ ਸਿੱਖ ਨੂੰ ਉੱਥੇ ਫਿਰ ਮਸੂਲ ਕੋਈ ਨਾ ਪੁੱਛੇ। ਤੋ ਸਾਹਿਬ ਇਸ ਵਾਸਤੇ ਤੀਰਥਾਂ ਤੇ ਗਏ ਕਿ ਤੀਰਥਾਂ ਤੇ ਜਾ ਕੇ ਵੀ ਮਹਾਤਮ ਪ੍ਰਗਟ ਕਿਸ ਦਾ ਕੀਤਾ? ਨਾਮ ਦਾ। ਤੋ ਸਾਹਿਬ ਆਖਦੇ ਨੇ, ਆਪਣੇ ਰਾਮ ਭਜ ਰੇ ਆਲਸੀਆ, ਗਿਆ ਪਿੰਡ ਭਰਤਾ ਬਨਾਰਸ ਅਸ ਬਸਤਾ, ਮੁਖ ਚਤੁਰਵੇਦ ਪੜਤਾ। ਇਤਨੇ ਕਰਮਾਂ ਦੇ ਕਰਨ ਵਾਲਾ ਵੀ ਨਰਕ ਤੋਂ ਨਹੀਂ ਬਚ ਸਕਦਾ, ਦਰਗਾਹ ਨੂੰ ਕੌਣ ਜਾਏਗਾ ਜਿਸ ਕੋਲ ਨਾਮ ਦਾ ਟਿਕਟ ਹੈ। ਤੋ ਅੰਤ ਵੇਲੇ ਕਬੀਰ ਨੇ ਆਖਿਆ, ਮੇਰਾ ਮੰਜਾ ਚੁੱਕ ਲਓ, ਮੈਨੂੰ ਹੜੰਬਾ ਧਰਤੀ ਤੇ ਲੈ ਜਾਓ, ਮੈਂ ਉੱਥੇ ਜਾ ਕੇ ਸਵਾਸ ਦੇਵਾਂਗਾ। ਕਬੀਰ ਨੇ ਆਪ ਆਖਿਆ, ਸਗਲ ਜਨਮ ਸ਼ਿਵਪੁਰੀ ਬਿਤਾਇਆ, ਮਰਤੀ ਬਾਰ ਮਗਹਰ ਉਠ ਆਇਆ। ਬਹੁਤ ਬਰਸ ਤਪ ਕੀਆ ਕਾਂਸੀ, ਔਰ ਮਰਨ ਭਇਆ ਮਗਹਰ ਕੀ ਬਾਸੀ। ਪਰ ਕਹੋ ਗੁਰ ਗਜ ਸਿਵ ਸਭ ਕੋਈ ਜਾਣੇ, ਕਿ ਮੁਆ ਕਬੀਰ ਰਮਤ ਸ੍ਰੀ ਰਾਮੇ। ਇਹ ਮੇਰੇ ਗਵਾਹ ਹਨ। ਕੌਣ? ਗਣੇਸ਼ ਨੂੰ ਸੱਦ ਲਓ, ਕਿਉਂਕਿ ਗਣੇਸ਼ ਨੂੰ ਨਾਮ ਦੀ ਮਹਿਮਾ ਦਾ ਪਤਾ ਹੈ। ਗਣੇਸ਼ ਪੂਜਨੀਕ ਹੀ ਨਾਮ ਜਪ ਕੇ ਹੋਇਆ, ਉਹ ਜਾਣਦਾ ਕਿ ਨਾਮ ਦੀ ਕਿੱਡੀ ਮਹਿਮਾ ਹੈ। ਮੇਰਾ ਗਵਾਹ ਬਈ ਪੁੱਛਣਾ ਤਾਂ ਗਣੇਸ਼ ਨੂੰ ਬੁਲਾ ਲਓ ਔਰ ਸ਼ਿਵਜੀ ਮਹਾਰਾਜ ਨੂੰ ਸੱਦ ਲਓ ਕਿ ਮਹਾਰਾਜ ਤੁਹਾਡੀ ਪੂਜਾ ਕਿਸ ਤਰ੍ਹਾਂ ਹੋ ਰਹੀ ਹੈ, ਤੁਸੀਂ ਏਡੀ ਸਮਰੱਥਾ ਕਿੱਥੋਂ ਪਾਈ? ਨਾਮ ਜਪ ਕੇ ਹੀ ਨਾ, ਉਹੀ ਨਾਮ ਤਾਂ ਮੈਂ ਪਿਆ ਜਪਦਾ ਹਾਂ। ਔਰ ਉਸੇ ਨਾਮ ਦੀ ਬਰਕਤ ਨਾਲ ਹੜੰਬਾ ਧਰਤੀ ਤੇ ਸਵਾਸ ਦੇ ਕੇ ਕਬੀਰ ਰਾਮ ਦੀ ਗੋਦ ਵਿੱਚ ਜਾ ਸਮਾਇਆ ਔਰ ਕਹਿ ਗਿਆ, ਰਾਮ ਰਾਮ ਬੋਲ ਬੋਲ ਰਾਮ, ਖੋਜਤੇ ਬੜ ਭਾਗੀ, ਰਾਮ ਰਾਮ ਬੋਲ ਬੋਲ ਰਾਮ। ਹਰ ਕਾ ਸੰਤ ਹਰ ਕਾ ਮਾਰਗ ਕੋ ਬਤਾਵੇ, ਹਰ ਕਾ ਹਰ ਕਾ ਪੰਥ ਕੋ ਬਤਾਵੇ। ਹਉ ਤਿਨ ਕੇ ਪਾਛੇ ਲਾਗੀ ਰਾਮ ਰਾਮ ਬੋਲ ਬੋਲ। ਖੋਜਤੇ ਵਡ ਭਾਗੀ ਰਾਮ ਰਾਮ ਬੋਲ ਬੋਲ ਰਾਮ ਬੋਲ ਰਾਮ ਰਾਮ ਬੋਲ ਬੋਲ ਰਾਮ ਰਾਮ ਬੋਲ ਬੋਲ।